ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਦੁਬਾਰਾ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਬੁਟੀਕ ਵਰਕ ਦੇ ਸੂਟ। ਅੱਜ ਦੇ ਸੂਟ ਰਹਿਣ ਵਾਲੇ ਆ ਬਹੁਤ ਹੀ ਪਿਆਰੇ ਜੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਸਾਡੀ ਵੀਡੀਓ ਦਾ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਵਾਪਸ ਪੁਲ ਦੇ ਨੀਚੇ ਆਉਣਾ ਜੀ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਜੀ, ਉਸ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਅੱਜ ਦੇ ਜਿਹੜੇ ਸੂਟ ਰਹਿਣਗੇ ਬਹੁਤ ਹੀ ਪਿਆਰੇ ਪੈਚ ਵਰਕ ਦੇ ਵਿੱਚ ਦੁਬਾਰਾ ਰੀਸਟਾਕ ਸੂਟ ਕੀਤੇ ਆ ਜੀ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਚੈੱਕ ਕਰੋ ਜੀ, ਇੰਗਲਿਸ਼ ਕਲਰ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਪੈਚ ਵਰਕ ਹੋਇਆ। ਪੈਚ ਵਰਕ ਦੇਖੋ ਜੀ, ਬਹੁਤ ਸੋਹਣਾ ਪੈਚ ਵਰਕ ਹੋਇਆ। ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖੋ ਜੀ ਪੈਚ ਵਰਕ ਦੀ, ਪੈਚ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਦੋ ਪੈਨਲਸ ਆ ਰਹੇ ਆ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ ਤੁਸੀਂ। ਤੇ ਨਾਲ ਹੀ ਇਹਦੇ ਉੱਪਰ ਹੋਇਆ ਸਲੀਵਸ ਦੇ ਉੱਪਰ ਵੀ ਵਰਕ ਹੋਇਆ ਜੀ, ਸਲੀਵਸ ਦੇ ਉੱਪਰ ਵਰਕ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਚੈੱਕ ਕਰੋ ਜੀ। ਠੀਕ ਹੈ ਜੀ, ਬਹੁਤ ਪਿਆਰਾ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਹਾਂਜੀ, ਪ੍ਰਾਈਸ ਇਹਦੀ ਰਹਿਣ ਵਾਲੀ ਹੈ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਵਿੱਚ ਰਹਿਣ ਵਾਲਾ ਸੂਟ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ 900 ਰੁਪਏ ਇਹ ਵਾਲੇ ਸੂਟ ਦੀ। ਅਗਲਾ ਤੁਹਾਨੂੰ ਕਲਰ ਚੈੱਕ ਕਰਵਾਉਣੇ ਆ ਜੀ, ਇਹਦੇ ਵਿੱਚ ਦੂਸਰਾ ਕਲਰ ਚੈੱਕ ਕਰੋ ਜੀ। ਲਓ ਜੀ, ਦੂਸਰਾ ਕਲਰ ਆਊਗਾ ਜੀ ਇਹਦੇ ਵਿੱਚ ਸਕਿਨ ਕਲਰ। ਲਓ ਜੀ, ਅਗਲਾ ਡਿਜ਼ਾਈਨ ਕਰੋ ਜੀ, ਚੈੱਕ ਕਰੋ, ਸਕਿਨ ਕਲਰ ਦੇ ਵਿੱਚ ਫਲਾਵਰ ਆਣਗੇ, ਬਹੁਤ ਸੋਹਣਾ ਪੈਚ ਵਰਕ ਹੋਇਆ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਰਹਿਣ ਵਾਲਾ। ਚਾਕਾਂ ਤੇ ਜਿਹੜਾ ਪੈਚ ਵਰਕ ਆਊਗਾ ਜੀ ਤੇ ਇਹਦੇ ਨਾਲ ਸਲੀਵਸ ਰਹਿਣ ਵਾਲੀਆਂ। ਪਿਓਰ ਐਸਕੇ ਬ੍ਰਾਂਡ ਦੀ ਕੈਮਰਿਕ ਸਟੱਫ ਰਹਿਣ ਵਾਲਾ ਜੀ, ਇਹਦਾ ਸਟੱਫ ਕੈਮਰਿਕ ਰਹੂਗਾ ਐਸਕੇ ਬ੍ਰਾਂਡ ਦਾ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ, ਇਹਦੀਆਂ ਸਲੀਵਸ ਪੂਰੀਆਂ ਸੋਹਣੀਆਂ ਸਲੀਵਸ ਰੈਡੀ ਹੋਈਆਂ। ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਪ੍ਰਾਈਸ ਇਹਦੀ ਰਹਿਣ ਵਾਲੀ ਹੈ 900 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਤੁਹਾਨੂੰ 900 ਰੁਪਏ ਮਿਲਣ ਵਾਲੀ ਹੈ ਜੀ। ਕਲਰ ਚੈੱਕ ਕਰੀ ਚੱਲੋ, ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਇਹਦੇ 'ਚ ਕਲਰ। ਅਗਲਾ ਕਲਰ ਚੈੱਕ ਕਰੋ ਜੀ, ਦੂਸਰਾ ਕਲਰ ਆਊਗਾ ਇਹਦੇ ਵਿੱਚ, ਲਓ ਮਾਊਸ ਕਲਰ।
ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਮਾਊਸ ਕਲਰ ਆਊਗਾ। ਮਾਊਸ ਕਲਰ ਤੇ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਮਾਊਸ ਕਲਰ ਦੇ ਉੱਪਰ। ਠੀਕ ਹੈ ਜੀ, ਇਹਦੀਆਂ ਸਲੀਵਸ ਚੈੱਕ ਕਰੋ ਜੀ। ਪ੍ਰਾਈਸ ਰਹਿਣੀ ਇਹਦੀ 900। ਇਹ ਕਾਟਨ ਚੈੱਕ ਬਰਬਰੀ ਉੱਪਰ ਹੈ, ਕਾਟਨ ਚੈੱਕ ਬਰਬਰੀ ਸਟੱਫ ਰਹੂਗਾ ਜੀ ਇਹ। ਪ੍ਰਾਈਸ ਰਹਿਣੀ ਹੈ ਜੀ ਇਹਦੀ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਚੈੱਕ ਦੇ ਵਿੱਚ ਰਹਿਣਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਸਟੱਫ ਇਹ ਚੈੱਕ ਦੇ ਵਿੱਚ ਰਹੂਗਾ। ਸਟੱਫ ਦੀ ਕੁਆਲਿਟੀ ਬਹੁਤ ਹੀ ਬੈਸਟ ਵਾਲੀ ਕੁਆਲਿਟੀ ਰਹਿਣ ਵਾਲੀ ਇਹ ਵਾਲੇ ਸਟੱਫ ਦੀ। ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਤੇ ਇਹਦੀ ਪ੍ਰਾਈਸ 950 ਰਹਿਣੀ ਹੈ, ਕਿਉਂਕਿ ਇਹਦੇ ਥੋੜਾ ਜਿਹਾ ਸਟੱਫ ਦਾ ਫਰਕ ਆ ਜੀ। ਇਹਦੀ ਪ੍ਰਾਈਸ 950 ਰਹਿਣੀ ਹੈ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਤੇ ਇਹਦੀਆਂ ਸਲੀਵਸ ਦੇਖ ਸਕਦੇ ਹੋ ਤੁਸੀਂ, ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ। ਇਹਦੀ ਪ੍ਰਾਈਸ ਰਹਿਣੀ ਹੈ ਜੀ 950। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਾਫੀ ਡਿਮਾਂਡ ਦੇ ਸੂਟ ਰਹੇ ਆ ਜੀ। ਇੱਕ ਲਾਸਟ ਸੂਟ ਹੈ ਸਾਡੇ ਕੋਲੇ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਜੀ। ਇਹਦੀ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਕਲਰ ਬਹੁਤ ਹੀ ਸੋਹਣਾ ਜਿਹਾ ਗਾਜਰੀ ਗੇਰੂ ਜਿਹਾ ਕਲਰ ਰਹਿਣ ਵਾਲਾ, ਜਿਹਨੂੰ ਆਪਾਂ ਗੇਰੂ ਜਿਹਾ ਕਲਰ ਕਹਿ ਸਕਦੇ ਹਾਂ, ਉਹ ਵਾਲਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਤੇ ਇਹਦੀ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖੋ ਜੀ। ਘੇਰੇ ਦੀ ਕੋਈ ਇਸ਼ੂ ਨਹੀਂ ਹੈਗਾ ਤੇ ਨਾ ਹੀ ਕੋਈ ਲੈਂਥ ਦਾ ਇਸ਼ੂ, ਜਿੰਨਾ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਜੀ। ਤੇ ਇਹਦੀਆਂ ਸਲੀਵਸ ਵੀ ਤੁਹਾਨੂੰ ਰੈਡੀ ਮਿਲਣਗੀਆਂ। ਲਓ ਜੀ, ਇਹ ਵਾਲੀਆਂ ਤੁਹਾਨੂੰ ਮਿਲਣ ਵਾਲੀਆਂ ਇਹਦੀਆਂ ਸਲੀਵਸ। ਤੇ ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣ ਵਾਲੀ ਹੈ ਜੀ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪਿਓਰ ਐਸਕੇ ਦੀ ਕੈਮਰਿਕ ਦੇ ਸਟੱਫ ਤੇ ਰੈਡੀ ਹੈ ਜੀ ਸੂਟ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਥੋੜਾ ਜਿਹਾ ਪਾਰਟੀ ਵੇਅਰ ਸਟੱਫ ਦੇ ਵਿੱਚ ਲੈ ਕੇ ਆਏ ਆ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਬਰਬਰੀ ਦੇ ਉੱਪਰ ਰੈਡੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਬਰਬਰੀ ਤੇ ਰੈਡੀ ਕਰਵਾਇਆ। ਲਓ ਜੀ, ਚੈੱਕ ਕਰੋ ਜੀ, ਡਿਜ਼ਾਈਨਿੰਗ ਚੈੱਕ ਕਰੋ ਜੀ ਇਹ ਵਾਲੇ ਸੂਟ ਦੀ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਘੇਰੇ ਦਾ ਵਰਕ ਮਿਲੂਗਾ, ਚਾਕਾਂ ਦਾ ਵਰਕ ਮਿਲੂਗਾ, ਨੈਕ ਦਾ ਵਰਕ ਮਿਲੂਗਾ। ਸਕਿਨ ਕਲਰ ਦੇ ਵਿੱਚ ਆਊਗਾ ਜੀ। ਦੇਖੋ, ਬਹੁਤ ਪਿਆਰਾ ਜਿਹਾ ਵਰਕ ਰਹਿਣ ਵਾਲਾ। ਤੇ ਤੁਹਾਨੂੰ ਵੀਡੀਓ ਦੇ ਵਿੱਚ ਲੁੱਕ ਦਿਖਾ ਦੇਣੀ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਥੋੜਾ ਜਿਹਾ ਪਾਰਟੀ ਵੇਅਰ ਸਟੱਫ 'ਚ ਲੈ ਕੇ ਆਏ ਆ ਜੀ, ਬਰਬਰੀ ਸਟੱਫ ਤੇ ਰੈਡੀ ਹੈ ਜੀ ਇਹ ਵਾਲਾ ਸੂਟ। ਠੀਕ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਨਾਲ ਇਹਦੇ ਬਾਟਮ ਦਾ ਵਰਕ। ਇਹ ਬਾਟਮ ਦਾ ਵਰਕ ਰਹਿਣ ਵਾਲਾ ਜੀ, ਬਾਟਮ ਦੇ ਉੱਪਰ ਵੀ ਵਰਕ ਆਊਗਾ ਜੀ। ਤੇ ਇਹ ਵਾਲਾ ਰਹੂਗਾ ਜੀ ਸਲੀਵਸ ਦੇ ਉੱਪਰ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਆਊਗਾ ਜੀ, ਇਹ ਸਲੀਵਸ ਦਾ ਵਰਕ ਆਉਣਾ ਜੀ, ਇਹ ਬਾਟਮ ਦਾ ਵਰਕ ਆਉਣਾ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਸੂਟ ਦੀ ਲੁੱਕ ਚੈੱਕ ਕਰੋ ਜੀ, ਕਿੱਦਾਂ ਸੂਟ ਰੈਡੀ ਹੋਣਾ ਬਣ ਕੇ। ਸੂਟ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮਾਡਲ ਦੇ ਸੂਟ ਪਾਇਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਜੀ, ਜੋ ਮਾਡਲ ਦੇ ਸੂਟ ਪਾਇਆ, ਐਦਾਂ ਸੂਟ ਤੁਹਾਡਾ ਰੈਡੀ ਹੋਣਾ ਬਣ ਕੇ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ।
ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਬਣੂਗਾ ਇਹ। ਹਾਂਜੀ, ਪ੍ਰਾਈਸ ਇਹਦੀ ਰਹਿਣੀ ਹੈ 950। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਤੁਹਾਨੂੰ ਕਲਰ ਚੈੱਕ ਕਰਵਾ ਜਾਂਦੇ ਆ ਜੀ। ਥੋੜੇ ਥੋੜੇ ਕਲਰ ਦੇ ਫਰਕ ਨਾਲ ਸੂਟ ਰੈਡੀ ਹੋਏ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਪ੍ਰਾਈਸ ਰਹਿਣੀ ਆ 950। ਅਗਲਾ ਚੈੱਕ ਕਰੋ ਜੀ, ਇਹ ਆਊਗਾ ਜੀ ਗੋਲਡਨ ਕਲਰ ਦੇ ਵਿੱਚ। ਲਓ ਜੀ, ਇਹ ਸ਼ਿਮਰ ਕ੍ਰਸ਼ ਦੇ ਵਿੱਚ ਰੈਡੀ ਕਰਾਇਆ ਸੀ। ਚੈੱਕ ਕਰੋ ਜੀ, ਗੋਲਡਨ ਕ੍ਰਸ਼ ਦੇ ਵਿੱਚ ਰੈਡੀ ਹੈ। ਸਕਿਨ ਕਲਰ ਆ, ਗੋਲਡਨ ਜਿਹਾ ਕਲਰ ਆਉਣਾ, ਬਹੁਤ ਹੀ ਪਿਆਰਾ ਜਿਹਾ ਗੋਲਡਨ ਕਲਰ ਹੈ ਜੀ ਇਹਦਾ। ਲਓ ਸੂਟ ਦੇਖੋ ਜੀ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਵੀਡੀਓ 'ਚ ਤੁਹਾਨੂੰ ਦਿਖਾਤਾ ਜੀ ਕਿੱਦਾਂ ਸੂਟ ਬਣਨਾ ਜੀ, ਰੈਡੀ ਹੋਣਾ। ਤੇ ਇਹ ਵਾਲਾ ਆਉਣਾ ਜੀ ਇਹਦਾ ਸਲਵਾਰ ਦਾ ਵਰਕ, ਠੀਕ ਹੈ ਜੀ, ਸਲਵਾਰ ਦਾ ਵਰਕ ਆਊਗਾ ਜੀ। ਤੇ ਇਹ ਇਹਦੀਆਂ ਬਾਜੂ ਦਾ ਵਰਕ ਆਊਗਾ, ਸਲੀਵਸ ਦਾ ਵਰਕ ਆਉਣਾ ਜੀ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ ਸੂਟ ਦੇ ਉੱਪਰ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਸਿਰਫ 950 ਦੇ ਵਿੱਚ ਤੁਹਾਨੂੰ ਪਾਰਟੀ ਵੇਅਰ ਸੂਟ ਦੇ ਰਹੇ ਹਾਂ ਜੀ ਅੱਜ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇਹਦੇ ਵਿੱਚ ਤੁਹਾਨੂੰ ਕਲਰ ਚੈੱਕ ਕਰਵਾ ਦਿੰਦੇ ਆ। ਗੋਲਡਨ ਸ਼ੇਡ ਦੇ ਵਿੱਚ ਆਣਾ ਸੀ। ਅਗਲਾ ਦੇਖੋ ਜੀ, ਮਾਊਸ ਸ਼ੇਡ ਦੇ ਵਿੱਚ ਆਊਗਾ ਜੀ। ਲਓ, ਇਹ ਵਾਲਾ ਆਊਗਾ ਜੀ ਮਾਊਸ ਸ਼ੇਡ ਦੇ ਵਿੱਚ। ਲਓ, ਕਲਰ ਸਾਰੇ ਹੀ ਬਹੁਤ ਪਿਆਰੇ ਰਹਿਣ ਵਾਲੇ ਆ। ਲਓ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ, ਕ੍ਰਸ਼ ਗੋਲਡਨ ਦੇ ਉੱਪਰ ਇਹ ਰੈਡੀ ਹੈ ਸੂਟ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ, ਇਹਦੇ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਪਿਆਰੀ ਜੀ ਡਿਜ਼ਾਈਨਿੰਗ ਹੈ। ਇਹਦੀਆਂ ਸਲੀਵਸ ਰੈਡੀ ਹੈ ਜੀ। ਇਹਦੀਆਂ ਸਲੀਵਸ, ਸਲਵਾਰ ਤੇ ਵੀ ਵਰਕ ਆਊਗਾ ਜੀ। ਸਲਵਾਰ ਦੀ ਮੂਹਰੀ ਉੱਪਰ ਵੀ ਵਰਕ ਆਉਣਾ, ਸਲੀਵਸ ਉੱਪਰ ਵੀ ਵਰਕ ਆਉਣਾ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਜਿਹੜੀ ਰਹਿਣੀ ਹੈ ਜੀ 950 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਇਹ ਵਾਲੇ ਸੂਟ ਦੀ। ਇਹਦੇ ਵਿੱਚ ਅਗਲਾ ਸੂਟ ਦਿਖਾ ਦਿੰਦੇ ਆ ਜੀ। ਇਹ ਸੀਗਾ ਮਾਊਸ ਸ਼ੇਡ ਦੇ ਵਿੱਚ, ਇੱਕ ਸੂਟ ਆਉਣਾ ਸੀ ਗੋਲਡਨ ਦੇ ਵਿੱਚ ਆਉਣਾ ਸੀਗਾ ਜੀ, ਤੇ ਇੱਕ ਸੂਟ ਆਊਗਾ ਜੀ, ਲਓ ਬਰਬਰੀ ਦੇ ਵਿੱਚ ਵੀ ਆਇਆ, ਤੇ ਇਹ ਵੀ ਆਊਗਾ ਜੀ ਗੋਲਡ ਕ੍ਰਸ਼ ਦੇ ਵਿੱਚ, ਸਕਿਨ ਬੇਸ ਦੇ ਵਿੱਚ। ਲਓ, ਇੱਕ ਸਕਿਨ ਬੇਸ ਦੇ ਵਿੱਚ ਬਰਬਰੀ ਦੇ ਵਿੱਚ ਰਹੂਗਾ ਜੀ, ਇੱਕ ਰਹੂਗਾ ਜੀ ਗੋਲਡ ਕ੍ਰਸ਼ ਦੇ ਵਿੱਚ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਆ, ਦੇਖੋ ਚੈੱਕ ਕਰੋ, ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਤੇ ਇਹਦੀਆਂ ਸਲੀਵਸ ਤੇ ਵਰਕ ਵੀ ਆਉਣਾ, ਠੀਕ ਹੈ ਜੀ, ਸਲਵਾਰ ਤੇ ਵਰਕ ਵੀ ਆਉਣਾ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਜੀ ਇਹਦਾ, ਠੀਕ ਹੈ ਜੀ। ਡਿਜ਼ਾਈਨਿੰਗ ਦੇਖੋ ਵਰਕ ਦੀ, ਬਹੁਤ ਪਿਆਰਾ ਜਿਹਾ ਵਰਕ ਹੈ। ਤੁਹਾਨੂੰ ਦਿਖਾਤਾ ਸੀ ਵੀਡੀਓ ਦੇ ਵਿੱਚ ਕਿੱਦਾਂ ਰੈਡੀ ਹੋਣਾ ਸੂਟ ਬਣ ਕੇ। ਪ੍ਰਾਈਸ ਜਿਹੜੀ ਰਹਿਣ ਵਾਲੀ ਇਹਦੀ 950 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ, ਠੀਕ ਹੈ ਜੀ। ਇਸ ਤੋਂ ਅਗਲਾ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਇਹ ਥੋੜਾ ਗੋਲਡਨ ਸ਼ੇਡ ਦੇ ਵਿੱਚ ਆਊਗਾ ਜੀ। ਲਓ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਗੋਲਡਨ ਦੇ ਵਿੱਚ ਆਊਗਾ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ ਵੀ।
ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਸੂਟ ਬਹੁਤ ਹੀ ਪਿਆਰਾ ਜਿਹਾ ਘੇਰੇ ਦਾ ਵਰਕ ਹੋਇਆ ਜੀ, ਬਹੁਤ ਪਿਆਰਾ ਜਿਹਾ ਘੇਰੇ ਦਾ ਵਰਕ ਹੋਇਆ। ਇਹ ਨੈਕ ਦਾ ਵਰਕ ਹੋਇਆ ਜੀ। ਲਓ ਜੀ, ਇਹ ਆਊਗਾ ਇਹਦੇ ਗਲੇ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਤੇ ਇਹਦੀਆਂ ਸਲਵਾਰ ਦਾ ਵਰਕ ਆਉਣਾ ਤੇ ਇਹਦੀਆਂ ਸਲੀਵਸ ਦਾ ਵਰਕ ਵੀ ਆਊਗਾ ਜੀ। ਇਹ ਸਲੀਵਸ ਦਾ ਵਰਕ ਆਊਗਾ ਜੀ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਜੀ 950 ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਤੇ ਜਦੋਂ ਸੂਟ ਪਾਉਂਗੇ ਤੇ ਬਹੁਤ ਸੋਹਣੇ ਸੂਟ ਲੱਗਣੇ ਤੁਹਾਡੇ ਪਾਏ ਹੋਏ। ਇਸ ਤੋਂ ਅਗਲਾ ਸੂਟ ਰਹੂਗਾ ਜੀ, ਇਹ ਵਾਲਾ ਰਹੂਗਾ ਜੀ ਕਾਟਨ ਬੇਸ ਤੇ। ਲਓ, ਇਹ ਕਾਟਨ ਬੇਸ ਤੇ ਰਹਿਣਾ, ਲਾਈਟ ਜਿਹਾ ਫਰੋਜ਼ੀ ਕਲਰ ਹੈ। ਪ੍ਰਾਈਸ ਇਹਦੀ 1000 ਰਹਿਣੀ ਹੈ ਜੀ। ਸਟਾਫ ਬਿਲਕੁਲ ਬੈਸਟ ਕੁਆਲਿਟੀ ਦਾ, 1000 ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ ਜੀ ਇਹਦਾ। ਠੀਕ ਹੈ ਜੀ, ਇਹ ਸਲਵਾਰ ਦਾ ਵਰਕ ਆਉਣਾ। ਲਓ ਜੀ, ਇਹ ਸਲਵਾਰ ਦਾ ਵਰਕ ਆਊਗਾ ਜੀ। ਠੀਕ ਹੈ ਜੀ, ਤੇ ਇਹਦੀਆਂ ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ, ਇਹ ਸਲੀਵਸ ਦਾ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ 1000 ਰੁਪਏ। ਚੈੱਕ ਸਟੱਫ ਦੇ ਵਿੱਚ ਰੈਡੀ ਹੈ ਜੀ ਇਹ ਵਾਲਾ ਸੂਟ। ਸਕਾਈ ਬਲੂ ਜਿਹਾ ਕਲਰ ਰਹਿਣ ਵਾਲਾ, ਲਾਈਟ ਫਰੋਜ਼ੀ ਜਿਹੀ ਸ਼ੇਡ ਦੇ ਵਿੱਚ ਆਊਗਾ ਜੀ, ਕਾਟਨ ਸਟੱਫ ਦੇ ਵਿੱਚ। ਠੀਕ ਹੈ ਜੀ, ਅਗਲਾ ਸੂਟ ਦਿਖਾਵਾਂਗੇ। ਅਗਲੇ ਸੂਟ ਚੈੱਕ ਕਰੋ, ਅਗਲੇ ਸੂਟ ਵੀ ਬਹੁਤ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਹੈ ਤੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਮਾਡਲ ਦੇ ਵਿੱਚ ਵੇਅਰ ਕੀਤਾ ਹੋਇਆ ਸੂਟ ਹੈ। ਲਓ ਜੀ, ਇਹ ਬਰਬਰੀ ਦੇ ਉੱਪਰ ਰੈਡੀ ਹੈ। ਚੈੱਕ ਕਰੋ ਜੀ, ਵੀਡੀਓ ਦੇ ਵਿੱਚ ਵੀ ਦਿਖਾਵਾਂਗੇ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਬਰਬਰੀ ਉੱਪਰ ਆਊਗਾ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਕਲਰ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਨੀਚੇ ਬਣਿਆ ਹੋਇਆ ਘੇਰਾ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਆਉਣਾ ਸਲਵਾਰ ਦਾ ਵਰਕ, ਸਲਵਾਰ ਦੇ ਉੱਪਰ ਵੀ ਵਰਕ ਆਉਣਾ ਜੀ ਇਹਦੇ, ਤੇ ਇਹ ਆਉਣਾ ਜੀ ਮੂਰੀਆਂ ਉੱਪਰ। ਠੀਕ ਹੈ ਜੀ, ਇਹ ਆਉਣਾ ਸਲਵਾਰ ਦਾ ਵਰਕ ਆਉਣਾ ਸੀ ਜੀ। ਇਹ ਆਊਗਾ ਤੁਹਾਡਾ ਸਲੀਵਸ ਵਰਕ, ਪੂਰਾ ਫੁੱਲ ਹੈਵੀ ਸਲੀਵਸ ਵਰਕ ਰਹਿਣ ਵਾਲਾ ਜੀ ਸੂਟ ਦਾ। ਪ੍ਰਾਈਸ ਰਹਿਣੀ ਹੈ 950। ਮਾਡਲ ਦੇ ਤੁਸੀਂ ਸੂਟ ਚੈੱਕ ਕਰ ਸਕਦੇ ਹੋ ਜੀ, ਕਿੱਦਾਂ ਸੂਟ ਬਣਨਾ ਰੈਡੀ ਹੋ ਕੇ। ਪੂਰੀਆਂ ਡਬਲ ਸਲੀਵਸ ਰੈਡੀ ਹੈ ਜੀ ਇਹਦੀਆਂ। ਮਾਡਲ ਦੇ ਚੈੱਕ ਕਰੋ ਜੀ, ਬਰਬਰੀ ਉੱਪਰ ਸੂਟ ਰੈਡੀ ਹੈ ਜੀ ਇਹ। ਮਾਡਲ ਦੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਐਦਾਂ ਆਉਣੀ ਆ ਸੂਟ ਦੀ ਲੁੱਕ ਇਹਦੀ। ਵਰਕ ਦੀ ਫਿਨਿਸ਼ਿੰਗ ਦੇਖੋ ਜੀ ਨਜ਼ਦੀਕ ਤੋਂ, ਪ੍ਰਾਈਸ ਰਹਿਣੀ ਹੈ 950। 950 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਕਲਰ ਇਹਦੇ ਵਿੱਚ ਇੱਕ ਪਿਸਤਾ ਕਲਰ ਸੀ, ਬਾਕੀ ਕਲਰ ਤੁਹਾਨੂੰ ਚੈੱਕ ਕਰਵਾ ਦਿੰਨੀ ਆ। ਇੱਕ ਪਿਸਤਾ ਕਲਰ ਦੇ ਉੱਪਰ ਵਰਕ ਹੋਇਆ ਜੀ। ਲਓ, ਇਹ ਵਾਲੇ ਪਿਸਤਾ ਕਲਰ ਉੱਪਰ ਲੈਮਨ ਕਲਰ ਦਾ ਵਰਕ ਹੋਇਆ ਜੀ, ਕਲਰ ਸੇਮ ਆ ਜੀ। ਤੇ ਇਹ ਵਾਲੇ ਪਿਸਤਾ ਕਲਰ ਦੇ ਉੱਪਰ ਪੀਚ ਤੇ ਮਹਿਰੂਨ ਦਾ ਵਰਕ ਹੋਇਆ। ਥੋੜਾ ਜਿਹਾ ਇਹੀ ਫਰਕ ਹੈ ਜੀ ਇਹਨਾਂ ਸੂਟਾਂ ਦਾ, ਇੱਕ ਤੇ ਪੀਚ ਦਾ, ਇੱਕ ਤੇ ਲੈਮਨ ਦਾ ਵਰਕ ਹੈ। ਠੀਕ ਹੈ ਜੀ, ਥੋੜਾ ਜਿਹਾ ਓਪਨ ਕਰ ਦਿੰਦੇ ਆ, ਪਿਆਰਾ ਉਹ ਵੀ ਬਹੁਤ ਲੱਗਦਾ। ਬਰਬਰੀ ਦੇ ਉੱਪਰ ਰੈਡੀ ਹੈ ਜੀ। ਲਓ, ਬਰਬਰੀ ਦੇ ਉੱਪਰ ਰੈਡੀ ਕਰਵਾਇਆ ਜੀ, ਬਹੁਤ ਪਿਆਰਾ ਸੂਟ ਲੱਗਦਾ ਜੀ ਇਹ ਵੀ। ਠੀਕ ਹੈ, ਲੈਮਨ ਦਾ ਵਰਕ ਵੀ ਬਹੁਤ ਪਿਆਰਾ ਰਹਿਣ ਵਾਲਾ। ਲਓ ਜੀ, ਚੈੱਕ ਕਰੋ ਜੀ। ਪ੍ਰਾਈਸ ਜਿਹੜੀ ਇਹਦੀ ਰਹਿਣੀ ਆ ਜੀ ਸਿਰਫ 950 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦਵਾਂਗੇ ਅਸੀਂ। ਠੀਕ ਹੈ ਜੀ, ਅਗਲਾ ਸੂਟ ਵਰਕ ਤੁਹਾਨੂੰ ਡਬਲ ਮਿਲੂਗਾ, ਸਲੀਵਸ ਦਾ ਵੀ ਮਿਲੂਗਾ, ਸਲਵਾਰ ਦਾ ਵਰਕ ਵੀ ਮਿਲੂਗਾ ਜੀ। ਲਓ, ਅਗਲਾ ਆਊਗਾ ਜੀ ਲੈਮਨ ਕਲਰ ਦੇ ਵਿੱਚ, ਗੋਲਡਨ ਲੈਮਨ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਸੂਟ ਰਹਿਣਾ ਜੀ। ਇਹ ਵੀ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਹੈ, ਬਰਬਰੀ ਉੱਪਰ ਵਰਕ ਹੋਇਆ ਜੀ। ਨੈਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਜੋ ਵੀ ਅਸੀਂ ਵਰਕ ਕਰਵਾਉਣੇ ਨਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਕਰਵਾਉਣੇ ਆ ਜੀ। ਠੀਕ ਹੈ ਜੀ, ਤਾਂ ਕਰਕੇ ਥੋੜਾ ਜਿਹਾ ਪ੍ਰਾਈਸ ਹੋਇਆ ਅਪ ਇਹਨਾਂ ਦਾ। ਤੇ ਲਓ ਜੀ, ਇਹ ਵਾਲਾ ਰਹਿਣਾ ਜੀ ਇਹਦਾ ਸਲਵਾਰ, ਇਹ ਰਹਿਣਾ ਸਲਵਾਰ ਦਾ ਵਰਕ। ਠੀਕ ਹੈ ਜੀ, ਸਲਵਾਰ ਦੀ ਮੂਹਰੀ ਉੱਪਰ ਆਣਾ। ਮਾਡਲ ਇਹ ਤੁਹਾਨੂੰ ਦਿਖਾਤੇ ਜੀ ਕਿੱਦਾਂ ਬਣਿਆ ਹੋਇਆ ਸੂਟ ਆਉਣਾ। ਤੇ ਇਹ ਆਉਣਾ ਜੀ ਸਲੀਵਸ ਵਰਕ, ਡਬਲ ਸਲੀਵਸ ਦਾ ਵਰਕ ਹੋਇਆ ਜੀ। ਪ੍ਰਾਈਸ ਰਹਿਣੀ ਹੈ 950 ਰੁਪਏ ਵਾਲੇ ਸੂਟ ਦੀ। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ, ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਹੋਇਆ ਇਹ। ਲਓ, ਅਗਲਾ ਆਊਗਾ ਜੀ, ਇਹਨੂੰ ਕਹਿੰਦੇ ਆਪਾਂ ਪਿਆਜੀ ਜਿਹਾ ਕਲਰ, ਪਿਆਜੀ ਕਲਰ ਦੇ ਵਿੱਚ ਆ ਜਾਊਗਾ ਜੀ। ਇਹ ਵੀ ਕਾਫੀ ਪਸੰਦ ਕਰਦੀਆਂ ਮੇਰੀਆਂ ਭੈਣਾਂ ਪਿਆਜੀ ਕਲਰ ਪਹਿਨਣਾ। ਲਓ, ਇਹ ਵੀ ਬਹੁਤ ਸੋਹਣਾ ਕਲਰ ਰਹਿੰਦਾ, ਸਰਦਾਰੀ ਜਿਹੀ ਲੁੱਕ 'ਚ ਰਹਿੰਦਾ ਜੀ ਇਹ ਵਾਲਾ ਕਲਰ। ਤੇ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਬਣਿਆ ਹੋਇਆ। ਪ੍ਰਾਈਸ ਰਹਿਣੀ 950। ਨੈਕ ਦੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ, ਘੇਰੇ ਦਾ ਵਰਕ ਹੋਇਆ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਬਣਿਆ ਸਲਵਾਰ ਤੇ ਆਊਗਾ ਜੀ। ਤੇ ਇਹ ਵਾਲਾ ਦੇਖੋ ਜੀ, ਇਹ ਬਾਹਾਂ ਦਾ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਹੈ 950 ਦੇ ਵਿੱਚ ਲੈ ਸਕਦੇ ਹੋ ਇਹ ਵਾਲੇ ਸੂਟ ਸਾਡੇ ਕੋਲੋਂ। ਠੀਕ ਹੈ ਜੀ, 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਕਲਰ ਆਊਗਾ ਜੀ ਇਹਦੇ ਵਿੱਚ, ਲਓ ਸਕਾਈ ਕਲਰ। ਲਓ ਜੀ, ਇਹ ਸਕਾਈ ਕਲਰ ਆਊਗਾ ਜੀ। ਇਹਦਾ ਵੀ ਕਾਫੀ ਟ੍ਰੈਂਡ ਆ ਤੇ ਡਿਮਾਂਡ ਵੀ ਬਹੁਤ ਰਹਿੰਦੀ ਇਹ ਵਾਲੇ ਕਲਰ ਦੀ। ਲਓ ਜੀ, ਇਹ ਆਊਗਾ ਜੀ ਸਕਾਈ ਕਲਰ, ਬਹੁਤ ਪਿਆਰਾ ਜਿਹਾ ਸੂਟ ਬਣਨਾ। ਦੇਖੋ ਜੀ, ਨੈਕ ਦਾ ਵਰਕ ਹੋਇਆ, ਬਹੁਤ ਪਿਆਰਾ ਜਿਹਾ ਨੈਕ ਦਾ ਵਰਕ ਹੋਇਆ ਜੀ। ਇਹ ਆਊਗਾ ਜੀ ਥੱਲੇ ਘੇਰੇ ਦਾ ਵਰਕ। ਠੀਕ ਹੈ ਜੀ, ਘੇਰੇ ਦਾ ਵਰਕ ਆਉਣਾ ਤੇ ਇਹ ਵਾਲਾ ਆਉਣਾ ਜੀ ਇਹਦਾ ਸਲਵਾਰ ਦਾ ਵਰਕ ਤੇ ਇਹ ਆਉਣਾ ਜੀ ਇਹਦਾ ਸਲੀਵਸ ਵਰਕ। ਲਓ ਜੀ, ਇਹ ਸਲੀਵਸ ਵਰਕ ਆਊਗਾ ਜੀ, ਬਰਬਰੀ ਦੇ ਉੱਪਰ ਰੈਡੀ ਹੈ ਜੀ ਇਹ ਸੂਟ ਤੇ ਪ੍ਰਾਈਸ ਰਹਿਣੀ ਹੈ ਜੀ 950, 900, 950। ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਉਮੀਦ ਕਰਦੇ ਹਾਂ ਕਿ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਇੱਕ ਸੂਟ ਤੁਹਾਨੂੰ ਹੋਰ ਦਿਖਾਣੇ ਆ ਜੀ। ਲਓ ਜੀ, ਇਹ ਅਸੀਂ ਰੈਡੀ ਕਰਵਾਇਆ ਜੀ, ਰੈੱਡ ਕਲਰ ਦਾ ਸੂਟ ਹੈ।
ਤੇ ਇਹ ਕਰਵਾਇਆ ਜੀ ਅਸੀਂ ਰੈਡੀ ਵੈਲਵਟ ਸ਼ਿਲਕ ਦੇ ਉੱਪਰ। ਦੇਖੋ ਜੀ, ਚੈੱਕ ਕਰੋ ਜੀ, ਇਹਦੇ ਉੱਪਰ ਛੋਟੇ ਛੋਟੇ ਫਲਾਵਰ ਪਵਾਏ ਆ ਤੇ ਪਿਆਰਾ ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਸੂਟ। ਲਓ, ਰੈੱਡ ਕਲਰ ਦੇ ਵਿੱਚ ਆਊਗਾ ਜੀ। ਦੇਖੋ, ਬਹੁਤ ਪਿਆਰਾ ਸੂਟ ਹੈ। ਦੇਖੋ ਜੀ, ਇਹ ਆਉਣਾ ਜੀ ਇਹਦੀਆਂ ਸਲੀਵਸ ਦਾ ਵਰਕ, ਠੀਕ ਹੈ। ਸਲੀਵਸ ਦੇ ਉੱਪਰ ਵਰਕ ਆਊਗਾ ਜੀ ਇਹ। ਤੇ ਤੁਹਾਨੂੰ ਘੇਰੇ ਦਾ ਵਰਕ ਵੀ ਦਿਖਾ ਦਿੰਦੀ ਹਾਂ। ਛੋਟੇ ਛੋਟੇ ਫਲਾਵਰ ਬਣੇ ਹੋਏ ਲੈਮਨ ਕਲਰ ਦੇ। ਲਓ ਜੀ, ਇਹ ਆਊਗਾ ਜੀ ਵੈਲਵਟ ਸ਼ਿਲਕ ਤੇ ਵਰਕ ਕਰਵਾਇਆ ਜੀ, ਠੀਕ ਹੈ। ਇਹ ਛੋਟੇ ਛੋਟੇ ਫਲਾਵਰ ਆਉਣੇ ਉੱਪਰ ਘੇਰੇ ਦੇ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਠੀਕ ਹੈ ਜੀ। ਤੇ ਸਲਵਾਰ ਦਾ ਵਰਕ ਮਿਲੂਗਾ, ਬਾਹਾਂ ਦਾ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਸੂਟ ਹੈ। ਟੈਬੀ ਇਹ ਆਊਗਾ ਜਿਹੜਾ ਵੈਲਵਟ ਸਿਲਕ ਦੇ ਉੱਪਰ ਰੈਡੀ ਹੈ, ਫੈਂਡੀ ਸਿਲਕ ਵੀ ਬੋਲ ਦਿੰਦੇ ਆ ਜੀ ਅਸੀਂ ਇਹਨੂੰ। ਤੇ ਪ੍ਰਾਈਸ ਰਹਿਣੀ ਇਹਦੀ ਵੀ 950, 950 ਦੇ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਕੱਲ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।